ਕੋਈ ਚੱਕਰ ਨਹੀਂ ਛੋਟਾ।
ਆ ਛੋਟੇ ਦਾ ਕੀ ਮੰਗਿਆ ਬਾਈ?
ਕੀ ਮੁੱਲ ਕਰਿਆ ਦਾ?
ਆ ਛੋਟੇ ਦਾ।
ਬੱਕਰੀ ਦਾ ਕਿੰਨਾ ਮੰਗੇ ਖਾਣਾ?
19,000।
19,000।
ਇਹਦਾ ਛੋਟੇ ਦਾ।
ਇਹਦਾ ਛੋਟੇ ਦਾ ਕਿੰਨਾ? ਇਹਦਾ ਕਿੰਨਾ?
6500 ਰੁਪਏ।
ਕੀ ਪੱਠ ਕਿ ਬੱਕਰਾ ਇਹ?
ਬੱਕਰਾ।
ਬੱਕਰਾ। ਹਾਂ ਸਿੰਗਾਰ ਤੇਰੀ ਚੱਲਦੀ ਹੈ ਕਿਵੇਂ?
ਓਏ ਅੰਗੜ ਝੋਲਾ ਪਈ।
ਬੜਾ ਯਾਦ ਕਰਿਆ, ਮੈਂ ਕਿਹਾ ਉਹੀ ਬੰਦਾ ਪਹੁੰਚ ਗਿਆ।
ਕਿਹੜਾ ਓਏ?
ਕਿਹੜਾ ਪਿੰਡ ਆ ਮੁੰਡੇ ਤੇਰਾ?
ਅੱਛਾ, ਠੀਕ ਹੈ।
10,000। ਵੇਚਣੀ ਕਿੰਨੇ ਦੀ ਹੈ? ਥਣ ਵੀ ਛੋਟਾ ਵੱਡਾ ਹੈਗਾ।
ਤੂੰ ਦੇਖ ਲੈ ਕਿੰਨੇ ਕੁ ਦੀ ਆ, ਮੈਂ ਤਾਂ ਤੈਨੂੰ ਦੱਸਤਾ, ਤੂੰ ਵੀ ਦੱਸ।
11,000 ਦੀ।
ਨਹੀਂ।
ਫੇਰ?
ਤੂੰ ਵੀ ਜਾਇਜ਼ ਜਾਇਜ਼ ਮੁੱਲ ਕਰ ਲੈ, ਲੈ ਜਾ।
ਜੋ ਦੰਦ ਵੀ ਘਸਾਈ ਬੈਠੀ ਆ ਯਾਰ, ਥਣ ਵੀ ਉੱਚਾ ਨੀਵਾਂ ਹੈ, ਬੱਚਾ ਵੀ ਇੱਕ ਹੈ, ਬੱਚਾ ਵੀ ਇੱਕ ਹੈ, ਦੰਦ ਹਿੱਲੀ ਜਾਂਦੇ ਹੈਗੇ।
ਹਾਂ, ਫਿਰ ਮੈਂ ਤਾਂ ਬਈ ਤੇਰੇ ਸਾਹਮਣੇ ਹੀ ਹੈ।
ਬਸ ਠੀਕ ਹੈ, ਫਿਰ ਦੇਖ ਲੈ ਜ਼ਹਿਰ ਆਦਾ ਤਾਂ। ਕੱਢ।
11,000 ਰੁਪਏ ਲਾਤਾ ਬਈ।
ਕੱਢ ਸਾਈ ਕੱਢ।
ਖਾਣ ਨੇ।
ਪਹਿਲਾਂ ਇਹ ਲੱਗ ਗਿਆ ਨਾ, ਫਿਰ ਹੁਣ ਇਹਦੀ ਵਾਰੀ ਹੈ।
ਨਾ ਨਾ, ਕੋਈ ਨਾ, ਵਧੀਆ ਗੱਲ ਆ ਲੈ।
ਨਹੀਂ ਨਹੀਂ, ਆਇਆ ਨਾ, ਇਹ ਪਹਿਲਾਂ ਆ ਗਿਆ ਨਾ ਬੱਕਰੀ।
ਕੋਈ ਨਾ, ਕੋਈ ਨਾ, ਆਪਾਂ ਸੋਚਾਂਗੇ ਸੌਦਾ।
ਲਾ ਮੁੰਡਾ ਉਰੇ।
ਗੱਲ ਇਹ ਅਗਲੇ ਦਾ ਉਹਨਾਂ ਤਰ੍ਹਾਂ ਦਾ ਰਾਂਝਾ ਰਾਜੀ ਕਰੋ।
ਆ ਜਾ ਨੇੜੇ ਆ ਜਾ, ਹੁਣ ਮੇਰੇ ਕੋਲ ਕਿਹੜਾ ਤੋਪ ਪੀੜੀ ਵੀ ਆ।
ਉਹਦਾ ਵੀ।
ਮੈਂ ਤਾਂ ਤੋਪ ਲਿਆ, ਫੇਰ ਵੀ ਹੋ ਜਾਂਗੇ ਨੇੜੇ ਤਾਂ।
ਨਹੀਂ ਯਾਰ, ਬੋਲ ਕਿੰਨੇ ਦੀ ਵੇਚਣੀ ਹੈ? ਜਾਇਜ਼ ਗੱਲ ਦੱਸ।
ਆ ਵੱਡੇ ਭਾਈ, ਮੈਂ ਨਾਲ
ਬਸ ਹਾਂ ਨਾ ਦੱਸ। ਜੱਸ ਨੂੰ 15 ਦੀ ਲੱਗੀ, ਕਿੰਨੇ ਦੀ ਵਿਕੀ ਹੋਊਗੀ?
ਤੂੰ ਦੇਖ ਲੈ ਫਿਰ।
ਇੰਨੇ ਤਾਂ ਇਹ ਤੋਂ ਵਿਕੂ ਅੱਗੇ, ਮਸਾਂ ਨਹੀਂ ਵਿਕਣੀ।
ਮੈਂ ਵੀ ਬਈ ਲਈ ਵੀ ਆ ਬਈ ਤਾਂ ਗੱਲ।
ਉਹ ਫਿਰ ਦੰਦ ਘਸਾਈ ਬੈਠੀ ਆ।
ਮੈਂ ਦੱਸ ਯਾਰ, ਇੰਨੇ ਦੀ ਲਈ ਹੈ।
ਜਬਾੜਾ ਵੀ ਦੇਖ। ਥਣ ਵੀ ਛੋਟਾ, ਥਣ ਵੀ ਛੋਟਾ ਵੱਡਾ ਹੈਗਾ। ਹੁਣ ਤੂੰ ਦੇਖ ਕੇ ਲੈਣੀ ਸੀ ਵੀ ਲੈ ਫਿਰ ਤੂੰ ਤਾਂ ਆਪ।
ਉਹ ਚੱਲ ਯਾਰ, ਉਹ ਤਾਂ ਜਿਹੜਾ ਕੰਮ ਮੈਂ ਤਾਂ ਕਰਦਾ ਤੂੰ ਦੇਖ ਲੈ ਹਨਾ।
ਬਸ ਫਿਰ। ਕੋਈ 5-400 ਦੀ ਕਸਰਾ ਕੱਢ ਦੇ।
ਨਹੀਂ ਨਹੀਂ,
ਕਿੰਨੇ ਦੀ ਕੱਢ ਦੇ?
ਹੁਣ ਮੈਂ ਤਾਂ ਦੱਸਦਾ, ਤੂੰ ਦੱਸ।
ਤੇ ਮੈਂ ਤੈਨੂੰ ਪਤਾ ਮੈਂ ਆਪਾਂ ਨਾ ਵੱਧ ਘੱਟ ਲਾਉਂਦਾ ਹੀ ਨਹੀਂ ਹੁੰਦਾ ਮੁੱਲ ਮੈਂ। ਹਾਂ ਬੋਲ, ਇੱਕੋ ਹੀ ਨਿਬੇੜ ਦੇ। ਹਾਂ ਨਾ ਵੀ ਲਾਸਟ ਇੰਨੇ ਦੀ ਆ ਬਸ, ਬਾਹਲੀਆਂ ਗੱਲਾਂ ਤੇ ਦਮ ਨਹੀਂ ਗਾ। ਜਾਇਜ਼।
13.5 ਦੀ, ਇਹ ਤੋਂ ਵੱਧ ਮਰਜ਼ੀ ਆ।
ਲੈ ਯਾਰ। ਸੁਣ।
ਮੈਂ ਤੈਨੂੰ ਦੱਸ।
ਮੇਰੀ ਪਹਿਲਾਂ ਸੁਣ ਗੱਲ ਧਿਆਨ ਨਾਲ। ਜਿਹਦਾ ਤੇਰਾ ਚਿੱਤ ਮੰਨਿਆ ਵੇਚਦੀ, ਇਹਦਾ ਚਿੱਤ ਮੰਨਿਆ ਲੈ ਲੈ। ਆ ਲੈ ਵੇਚਤੀ ਤੇਰੀ ਬੱਕਰੀ, ਲਾ ਮੱਥੇ ਨਾਲ।
ਲਾ ਲੈਣੇ।
ਲਿਖਾਈ ਹੋਊ ਆਪੋ ਆਪਣੀ, ਠੀਕ ਹੈ? 200 ਲਊਂਗਾ, ਖਰਚਾ ਮੈਂ।
ਠੀਕ ਹੈ, ਦੱਸ।
ਠੀਕ ਹੈ, ਪੂਰੇ 12 ਦੀ ਕਰਤੀ।
ਨਹੀਂ ਨਹੀਂ।
ਬਸ ਠੀਕ ਆ, ਰੱਖ।
ਫੇਰ ਨਹੀਂ ਵੀਰੇ।
ਉਹ ਬਸ ਠੀਕ ਆ, ਮੰਨ ਗੱਲ ਨੂੰ।
200 ਮੈਂ ਤੈਨੂੰ 12 ਹੀ ਦੇ ਕੇ ਫਿਰ ਤਾਂ ਗੱਲ ਹੀ ਉੱਥੇ ਬਾਗੀ।
ਕਿੱਥੇ?
ਮੈਂ ਦੱਸਤਾ ਵੀ
ਕਿੱਥੇ ਬਾਗੀ? ਕੋਈ ਕਲਕੱਤੇ ਦਿੱਲੀ ਬਾਗੀ ਗੱਲ?
200 ਤੂੰ ਲੈ ਜਾਏਗਾ, ਉਹ ਪਰਚੀ ਵਾਲਾ ਲੈ ਜੂਗਾ ਯਾਰ।
ਕਿਵੇਂ?
ਮੇਰੇ ਪੱਲੇ ਕੀ ਪਊ?
ਨਹੀਂ ਤੇ ਮੈਂ ਸੇਵਾ ਨਹੀਂ ਨਾ ਕਰਨ ਆਇਆ, ਮੈਂ ਰੋਟੀ ਵਾਸਤੇ ਆਇਆ, ਢਿੱਡ ਵਾਸਤੇ।
ਫਿਰ ਬਾਈ ਰੋਟੀ ਵਾਸਤੇ ਤੂੰ ਵੀ ਆਇਆ ਤਾਂ ਫਿਰ ਮੇਰੀ ਵੀ ਨਾ ਖੋਹ।
ਬਸ ਠੀਕ, ਖੋਹਦਾ ਨਹੀਂ, ਤੈਨੂੰ 1000 ਵੱਧ ਦੇਈ ਜਾਂਦਾ ਹੈਗਾ।
ਲੈ ਯਾਰ।
ਦੰਦਾਂ ਮੁਤਾਬਕ ਤਾਂ।
ਯਾਰ, ਠੀਕ ਹੈ।
ਆਖੇ ਲੱਗ।
ਨਹੀਂ,
ਚੱਲ ਠੀਕ ਆ ਯਾਰ।
ਪਹਿਲਾ ਪੁੱਤ, ਪਹਿਲਾ ਮੁੱਲ ਭਾਗਾਂ ਵਾਲੇ ਨੂੰ ਲੱਗਦਾ ਹੁੰਦਾ। ਤੇਰੀ ਆਉਂਦੇ ਦੀ ਬੱਕਰੀ ਵਿਕੀ, ਤੜਕੇ ਦੇ ਬੈਠੇ।
ਲੈ ਜਾ, ਮੈਂ ਤਾਂ ਆਪ ਕਹਿਣਾ।
ਬਸ ਠੀਕ ਆ।
ਮੈਂ ਕਦੋਂ ਕਹਿਣਾ ਵੀ ਯਾਰ।
ਬਸ ਠੀਕ ਆ, ਲਿਖਾਈ ਆਪੋ ਆਪਣੀ।
12 ਦੀ।
ਬਸ ਠੀਕ ਆ, ਇਹ 10 ਹੀ ਲਾਉਂਦਾ ਸੀ ਇਹ ਤਾਂ।
ਬਸ ਠੀਕ ਆ, ਦੇ ਪੈਸੇ।
ਦੇ ਪੈਸੇ ਦੇ।
ਕਰਾ ਦੇ ਬਾਈ।
ਪੈਸੇ।
ਲਿਖਾਈ ਤੂੰ ਕਰਾ ਦੇ ਫਿਰ ਮੈਂ।
ਉਹ 200 ਨਾਲ ਦੱਸ ਕੀ ਮਰਦੇ ਹੁੰਦੇ ਹੋ ਯਾਰ?
ਬਾਈ 100 ਨਾਲ ਤੈਨੂੰ ਕੀ ਹੋ ਜੂ?
ਲਿਖਾਈ ਕਿਹਨੂੰ?
ਹੁੰਦਾ ਬਾਈ, ਤੈਨੂੰ ਅਸੀਂ ਲੈਣੀ ਆ, ਅਸੀਂ ਤਾਂ ਕਹਾ।
ਦੱਸ, ਕਮਾਲ ਹੈ।
ਫਿਰ ਸਹੀ
ਐ ਨਾ ਕਰਿਆ ਕਰ, ਐ ਨਾ ਕਰਿਆ ਕਰ, ਸਿਆਣਾ ਬੰਦਾ।
ਮੈਂ ਵੀ ਖਰਚਾ ਕਰਕੇ ਆਇਆ ਬਈ, ਮੇਰਾ ਤਾਂ 250 ਦਾ ਪਹਿਲਾਂ ਆਉਂਦੇ ਵੀ ਹੋ ਗਿਆ।
ਅਸਾਈ ਵਾਲਾ ਵਿੱਚ ਪਾ ਲਿਆ। 1, 2, 3, 5, 7, 8, 9, 10, 11, 12।
ਲਓ। ਬੱਕਰੀ ਦਾ ਸੌਦਾ ਹੋ ਗਿਆ।
ਆਪਣੀ ਨੇੜੇ ਹੋ, ਫੜੀ ਕਰੋ। 1, 2, 3, 4, 5, 6, 7, 8, 9, 10, 11। ਆ ਲਓ ਜੀ, 12।
ਬਾਈ, 12,000 ਦਾ ਸੌਦਾ ਦੇਖ ਸਕਦੇ ਤੁਸੀਂ।
ਲਗਾ ਦਿਓ। ਲੈ ਗੋਰੇ।
ਇਹ ਕਰ ਮੜੇ ਹੁਣ ਸਰ।
ਇਹਦੇ ਵੀ ਰੱਖਦਾ ਯਾਰ, ਤੁਸੀਂ ਵੀ ਕੋਈ
ਤੁਸੀਂ ਵੀ ਮੰਨ ਭੋਰਾ ਕੀ ਹੈ ਫਿਰ, ਮੈਂ ਤਾਂ ਤੇਰੇ ਸਾਹਮਣੇ ਹੀ ਆ।
ਕਿੰਨੇ ਦਾ ਵੇਚਣਾ, ਸਿੱਧੀ ਮੁਕਾ ਯਾਰ।
ਚੱਲ ਤੂੰ ਵੀ ਦੱਸ ਯਾਰ, ਜਾਇਜ਼ ਗੱਲ ਹਾਂ ਨਾ।
5000।
ਨਾ, ਉਰੇ ਸਾਈ ਦੇ ਮੁੰਡਾ।
ਰਹਿਣ ਦੇ।
ਕੱਢ ਸਾਈ, ਤੈਨੂੰ ਮੈਂ ਵੇਚ ਕੇ ਦਿਖਾਵਾਂ। ਲੈ ਉਰੇ।
ਵੇਚਣ ਨੂੰ ਤਾਂ
ਦੱਸ ਯਾਰ, ਜਾਇਜ਼ ਗੱਲ ਦੱਸ।
ਮੈਂ ਤੈਨੂੰ ਦੱਸਤਾ ਬਾਈ।
ਵੇਚ ਰਿਹਾ ਵੀ ਬਸ ਹੁਣ ਵਿਹਲਾ ਹੋ, ਵਧੀਆ ਹੋ, ਕੋਈ ਹੋਰ ਲੈ ਕੇ ਆਊ।
ਜਵਾਕਾਂ ਯਾਰ 2025 ਉਹੀ ਗੱਲ ਨਾ ਕਰ, ਤੂੰ ਲੈ ਕੇ ਜਾਣਾ ਨਾ।
ਹਾਂ।
ਰੁਪਿਆ 4000।
ਕੋਈ ਕਹਿੰਦਾ ਤੈਨੂੰ ਰੁਪਈਆ 2500 ਲੈ, ਇਹਨਾਂ ਨੇ ਅੱਗੇ ਵੇਚਣਾ, ਇਹਨਾਂ ਨੇ ਪੜਨ ਨਹੀਂ ਲਾਉਣਾ।
ਰਹਿਣ ਦੇ 2500।
ਸੁਣ ਤਾਂ ਇੱਕ ਮਿੰਟ ਗੱਲ ਤਾਂ ਸੁਣ, ਪਹਿਲਾਂ ਗੱਲ ਤਾਂ ਸੁਣ ਲੈ ਪਹਿਲਾਂ।
ਕੋਈ ਨਹੀਂ ਮੇਰਾ। 2500 ਦਾ ਮੈਂ ਗੱਲ ਮੈਂ ਸੁਣੀ ਜਾਂਦਾ।
ਇੱਕ ਮਿੰਟ ਸੁਣ ਪਹਿਲਾਂ ਗੱਲ।
ਮੈਂ 2500 ਦਾ ਮੈਂ ਦੇਣਾ ਨਹੀਂ ਬਾਈ 2500।
ਇਹਨਾਂ ਨੇ ਅੱਗੇ ਰੋਟੀ ਬਣਾਉਣੀ ਹੈ।
ਠੀਕ ਆ, ਫੜ ਲੈ ਸਾਈ।
ਫਿਰ ਆਪਾਂ ਐਵੇਂ ਕਾਹਤੋਂ ਬਹਿਸ ਕਰੀਏ ਜਦੋਂ 2500 ਦਾ ਮੈਂ ਨਹੀਂ ਦੇਣਾ ਜੀ, ਮੇਰਾ ਖੜਾ ਕੋਈ ਨਹੀਂ, ਮੈਂ ਲੈ ਜਾਊਂ, ਇਹਦੇ ਕੀ ਚੱਕਰ।
ਤੂੰ 150 ਦੀ ਕਸਰ ਕੱਢ ਦਿਆਂ।
ਮੈਂ ਕਿਹਾ ਯਾਰ, ਜਿਵੇਂ ਤੈਨੂੰ ਮੈਂ ਦੱਸਤਾ ਯਾਰ, ਮੈਂ ਆਪ ਹੀ ਪਹਿਲਾਂ ਜਦੋਂ ਤੈਨੂੰ ਦੇ
ਨਹੀਂ, ਉਹ ਨਹੀਂ ਹੈ, ਮਾਰੀ ਜਾਂਦਾ ਹੈਗਾ ਤੂੰ ਵੀ ਇੰਨਾ, ਅਗਲੇ ਨੂੰ ਵੀ ਨਾ ਉਹ ਕਰੋ।
ਬੱਕਰਾ ਵੀ ਦੇ ਕੇ ਆਪਾਂ ਕਮੀ ਆ ਤਾਂ ਤੂੰ ਦੱਸ ਪਤਾ ਕਿ ਪੱਠੇ
ਕੁਆਲਿਟੀ ਵਾਲਾ ਲੈ, ਖਵਾ ਪਿਆ ਜਿਹੜਾ ਕੁਛ ਮਰਜ਼ੀ ਖਵਾ ਪਿਆ। ਉਹ ਲੈ ਫੜ ਯਾਰ।
ਮਰਜ਼ੀ ਸਿੱਧੀ ਗੱਲ ਹੈ।
ਉਹ ਫੜ, ਆ ਫੜ ਯਾਰ। ਤੈਨੂੰ ਸਸਤਾ ਲੱਗੂ ਜਮਾਨਾ ਵਿੱਚ, ਇਹਨਾਂ ਨੂੰ ਮਹਿੰਗਾ ਲੱਗੂ ਜਮਾਨਾ ਲੈਣ। ਰੁਪਿਆ 3000 ਲੈ, ਲਿਖਾ
ਦੇ ਬਾਈ ਓਏ।
ਚੰਗਾ ਰਹੇਗਾ।
ਦੇ ਪੈਸੇ।
ਦੇ ਦੇ ਬਾਈ, ਦੇ ਦੇ।
ਦੇ ਪੈਸੇ।
ਲਿਖਾਈ ਆਪ ਕਰਾਊਗਾ।
ਆਪਣੀ ਆਪਣੀ।
ਨਹੀਂ ਨਹੀਂ, ਆਪੀ।
ਆਪਣੀ ਜੋ ਲਿਖਾਈ।
ਯਾਰ ਮੈਂ ਤੈਨੂੰ ਸਾਡੇ ਵੀ ਫਿਰ ਉੱਥੇ ਹੀ ਫੇਰ ਗੱਲ ਆ ਜਾਂਦੀ ਇਹ ਤਾਂ ਮੇਰਾ ਹੈ।
ਲਿਖਾਈ ਤੋਂ ਆਪੋ ਆਪਣੀ ਦੇਣਾ ਦੇ
ਉਹ ਸਾਡਾ ਉਹ ਹੋਰ ਹੈਗਾ, ਇਹ ਤੈਨੂੰ ਮੈਂ ਦਿੱਤੀ ਆ ਸਾਈ।
ਨਹੀਂ, ਨਹੀਂ, ਕੋਈ
ਕੋਈ ਗੱਲ ਨਹੀਂ ਯਾਰ।
ਬਾਈ, ਬੱਚਾ ਹੋ ਗਿਆ।
ਆ ਲੈ।
3000।
ਲਿਖਾਈ ਪਿੱਛੇ ਨਾ ਕਰਿਆ ਕਰੋ, ਲਿਖਾਈ ਆਪਣੀ ਆਪਣੀ ਹੁੰਦੀ ਹੈਗੀ, ਇਹ ਤਾਂ ਸਾਰਿਆਂ ਵਾਸਤੇ ਇੱਕੋ ਜਿਹੀ ਹੈ।